ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਨਸ਼ੇ ਤੇ ਨਕੇਲ ਪਾਉਣ ਲਈ ਇੱਕ ਵਾਰ ਫਿਰ ਤੋਂ ਬਲਾਚੌਰ ਦੀ ਪੁਲਿਸ ਨੇ ਬਿਹਤਰੀਨ ਕੰਮ ਕੀਤਾ ਹੈ। ਦੱਸ ਦਈਏ ਕਿ ਬਲਾਚੌਰ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ, ਜਿਸ ਦੇ ਕੋਲ ਸੱਠ ਨਸ਼ੀਲੀਆਂ ਗੋਲੀਆਂ ਬਿਨਾਂ ਲੈਬਲ ਰੰਗ ਚਿੱਟਾ ਤੇ ਵੀਹ ਨਸ਼ੀਲੇ ਕੈਪਸੂਲ ਬਿਨਾਂ ਲੈਬਲ ਰੰਗ ਲਾਲ ਜਿਹੜੇ ਬਰਾਮਦ ਹੋਏ ਆ ਅਤੇ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਔਰ ਰਾਤ ਵਕਤ ਕਰੀਬ ਅੱਠ ਵੱਜ ਕੇ ਦਸ ਮਿੰਟ ਦੇ ਆਸ-ਪਾਸ ਇਸ ਮੋਨੇ ਵਿਅਕਤੀ ਨੂੰ ਕਾਬੂ ਕੀਤਾ ਗਿਆ। ਪੁਲਿਸ ਨੇ ਕਿਵੇਂ ਇਸ ਵਿਅਕਤੀ ਨੂੰ ਕਾਬੂ ਕੀਤਾ ਅਤੇ ਹੋਰ ਕੀ ਕੀ ਜਾਣਕਾਰੀ ਪੁਲਿਸ ਦੇ ਕੋਲ ਹੈ, ਦਿਖਾਣੇ ਤੁਹਾਨੂੰ ਸਿੱਧੀਆਂ ਤਸਵੀਰਾਂ।
ਦੇ ਕੋਲ ਬਰਾਮਦ ਹੋਇਆ ਜੀ।
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, ਡੀਐਸਪੀ ਸਬ ਡਿਵੀਜ਼ਨ ਬਲਾਚੌਰ ਜੀ ਦੀ ਯੋਗ ਅਗਵਾਈ ਹੇਠ ਹਰ ਰੋਜ਼ ਸ਼ਾਮ ਨੂੰ ਅ, ਮਾੜੇ ਅਨਸਰਾਂ ਦੀ ਚੈਕਿੰਗ ਲਈ ਅ, ਅਫਸਰਾਂ ਵਾਲਾ ਦੇ ਨਿਰਦੇਸ਼ ਅਨੁਸਾਰ ਨਾਕਾਬੰਦੀ ਤੇ ਪੈਟਰੋਲਿੰਗ ਜਿਹੜੀ ਆ ਉਹ ਥਾਣਾ ਬਲਾਚੌਰ ਸਿਟੀ ਏਰੀਏ ਦੇ ਵਿੱਚ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਕੱਲ੍ਹ ਸਾਡੇ ਥਾਣਾ ਤੋਂ ਏਐਸਆਈ ਸੁਭਾਸ਼ ਚੰਦ ਅ, ਸਮੇਤ ਪੁਲਿਸ ਪਾਰਟੀ ਜਿਹੜੇ ਆ ਉਹ ਠੇਰੀ ਮੋੜ ਦੇ ਨਜ਼ਦੀਕ ਮੌਜੂਦ ਸੀ, ਜਿੱਥੇ ਇਹਨਾਂ ਨੂੰ ਅ, ਅ, ਸਾਹਮਣੇ ਤੋਂ ਇੱਕ ਮੋਨਾ ਵਿਅਕਤੀ ਜਿਹੜਾ ਆ ਉਹ ਅ, ਆਉਂਦਾ ਦਿਖਾਈ ਦਿੱਤਾ ਪੈਦਲ, ਤੇ ਇਸ ਨੂੰ ਅ, ਸ਼ੱਕ ਦੇ ਆਧਾਰ ਤੇ ਜਿਹੜਾ ਉਹ ਇਹਨਾਂ ਨੇ ਚੈੱਕ ਕੀਤਾ। ਇਹਨਾਂ ਨੂੰ ਪੁਲਿਸ ਪਾਰਟੀ ਨੂੰ ਦੇਖ ਕੇ ਜਿਸ ਨੇ ਆਪਣੇ ਹੱਥ ਫੜਿਆ ਲਿਫਾਫਾ ਜਿਹੜਾ ਸੀਗਾ ਉਹ ਸਾਈਡ ਤੇ ਸੁੱਟਤਾ ਤੇ ਇਸ ਨੂੰ ਕਾਬੂ ਕਰਕੇ ਇਸ ਦਾ ਨਾਂ ਪਤਾ ਪਤਾ ਕੀਤਾ, ਜਿਸ ਨੇ ਆਪਣਾ ਨਾਂ ਜਸਕਰਨ ਪੁੱਤਰ ਜੋਗਰਾਜ ਵਾਸੀ ਕੰਗਣਾ ਬੇਟ ਦੱਸਿਆ ਤੇ ਇਸ ਵੱਲੋਂ ਸੁੱਟੇ ਹੋਏ ਲਿਫਾਫਾ ਦੀ ਤਲਾਸ਼ੀ ਕੀਤੀ ਗਈ ਤਾਂ ਉਸ ਵਿੱਚੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ।
ਕਿੰਨੀਆਂ ਗੋਲੀਆਂ ਸੀ ਸਰ?
ਗੋਲੀਆਂ ਕਾਊਂਟਿੰਗ ਕਰਨ ਤੇ ਜਿਹੜੀਆਂ ਅੱਸੀ ਹੋਈਆਂ ਜੀ।
ਇਹ ਜਿਹੜਾ ਬੰਦਾ ਫੜਿਆ ਜੀ, ਇਹ 'ਤੇ ਕੋਈ ਅੱਗੇ ਵੀ ਹੈ ਪਰਚਾ ਜਾਂ ਪਹਿਲੀ ਵਾਰੀ ਜਾਂ ਕੋਈ?
ਇਸ ਤੇ ਪਹਿਲਾਂ ਵੀ ਇਹਦੀ ਜਿਹੜੀ ਆ ਸਾਨੂੰ ਇਨਪੁਟ ਆਈ ਸੀ ਕਿ ਇਹ ਬੰਦਾ ਇਸ ਤਰ੍ਹਾਂ ਦਾ ਜਿਹੜਾ ਕੰਮ ਬਾਹਰੋਂ ਲਿਆ ਕੇ ਗੋਲੀਆਂ ਜਿਹੜੀਆਂ ਉਹ ਪਿੰਡਾਂ, ਆਪਣੇ ਪਿੰਡ ਕੰਗਣਾ ਬੇਟ ਤੇ ਹੋਰ ਏਰੀਏ ਦੇ ਵਿੱਚ ਅ, ਜਿਹੜੇ ਐਡਿਕਟਡ ਹੈਗੇ ਆ ਲੜਕੇ, ਉਹਨਾਂ ਨੂੰ ਸਪਲਾਈ ਕਰਦਾ ਹੈ।
ਇਹ ਹੋਰ ਵੀ ਕਿਤੋਂ, ਜਾਣੀ ਕਿੱਥੋਂ ਲੈ ਕੇ ਆਂਦਾ ਸੀਗਾ ਤੇ ਕਿੱਥੇ ਸਪਲਾਈ ਕਰਨੀ ਸੀ ਇਹਨੇ?
ਦੇਖੋ, ਹੁਣ ਤੱਕ ਦੀ ਪੁੱਛਗਿੱਛ ਵਿੱਚ ਜਿਹੜੀ ਗੱਲ ਸਾਹਮਣੇ ਆਈ ਆ ਕਿ ਇਹ ਆਪਣੇ Nawanshahr ਔਰ ਕੁਛ ਹੋਰ ਇੱਧਰ ਦੇ ਕਸਬੇ ਦੇ ਵਿੱਚੋਂ ਮੈਡੀਕਲ ਸਟੋਰ ਤੋਂ ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਮੇਲ ਮਿਲਾਪ ਕਰਕੇ ਲੈਂਦਾ। ਕੋਈ ਬੰਦੇ ਇਹਨੂੰ ਬਾਹਰ ਪੁਲ 'ਤੇ ਆ ਕੇ ਕਦੀ ਕਹਿੰਦਾ ਮੈਨੂੰ ਇਹ ਕੰਗਣਾ ਪੁਲ 'ਤੇ ਆ ਕੇ ਦੇ ਜਾਂਦੇ ਆ, ਤੇ ਕਦੀ ਇਹ ਵਾਰ-ਵਾਰ ਪੁੱਛਗਿੱਛ 'ਤੇ ਹਲੇ ਬਿਆਨ ਚੇਂਜ ਕਰਦਾ। ਬਾਕੀ ਅਸੀਂ ਡੂੰਘਾਈ ਨਾਲ ਹਲੇ ਹੋਰ ਪੁੱਛਗਿੱਛ ਕਰ ਰਹੇ ਹਾਂ।
ਦੇ ਕੋਲ ਬਰਾਮਦ ਹੋਇਆ ਜੀ।
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, D S P sub division Balachaur ਜੀ ਦੀ ਯੋਗ ਅਗਵਾਈ ਹੇਠ ਹਰ ਰੋਜ਼ ਸ਼ਾਮ ਨੂੰ ਅ, ਮਾੜੇ ਅਨਸਰਾਂ ਦੀ ਚੈਕਿੰਗ ਲਈ ਅ, ਅਫਸਰਾਂ ਵਾਲਾ ਦੇ ਨਿਰਦੇਸ਼ ਅਨੁਸਾਰ ਨਾਕਾਬੰਦੀ ਤੇ ਪੈਟਰੋਲਿੰਗ ਜਿਹੜੀ ਆ ਉਹ ਥਾਣਾ ਬਲਾਚੌਰ ਸਿਟੀ ਏਰੀਏ ਦੇ ਵਿੱਚ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਕੱਲ੍ਹ ਸਾਡੇ ਥਾਣਾ ਤੋਂ ਏਐਸਆਈ ਸੁਭਾਸ਼ ਚੰਦ ਅ, ਸਮੇਤ ਪੁਲਿਸ ਪਾਰਟੀ ਜਿਹੜੇ ਆ ਉਹ ਠੇਰੀ ਮੋੜ ਦੇ ਨਜ਼ਦੀਕ ਮੌਜੂਦ ਸੀ, ਜਿੱਥੇ ਇਹਨਾਂ ਨੂੰ ਅ, ਅ, ਸਾਹਮਣੇ ਤੋਂ ਇੱਕ ਮੋਨਾ ਵਿਅਕਤੀ ਜਿਹੜਾ ਆ ਉਹ ਅ, ਆਉਂਦਾ ਦਿਖਾਈ ਦਿੱਤਾ ਪੈਦਲ, ਤੇ ਇਸ ਨੂੰ ਅ, ਸ਼ੱਕ ਦੇ ਆਧਾਰ ਤੇ ਜਿਹੜਾ ਉਹ ਇਹਨਾਂ ਨੇ ਚੈੱਕ ਕੀਤਾ। ਇਹਨਾਂ ਨੂੰ ਪੁਲਿਸ ਪਾਰਟੀ ਨੂੰ ਦੇਖ ਕੇ ਜਿਸ ਨੇ ਆਪਣੇ ਹੱਥ ਫੜਿਆ ਲਿਫਾਫਾ ਜਿਹੜਾ ਸੀਗਾ ਉਹ ਸਾਈਡ ਤੇ ਸੁੱਟਤਾ ਤੇ ਇਸ ਨੂੰ ਕਾਬੂ ਕਰਕੇ ਇਸ ਦਾ ਨਾਂ ਪਤਾ ਪਤ- ਪਤਾ ਕੀਤਾ, ਜਿਸ ਨੇ ਆਪਣਾ ਨਾਂ ਜਸਕਰਨ ਪੁੱਤਰ ਜੋਗਰਾਜ ਵਾਸੀ ਕੰਗਣਾ ਬੇਟ ਦੱਸਿਆ ਤੇ ਇਸ ਵੱਲੋਂ ਸੁੱਟੇ ਹੋਏ ਲਿਫਾਫਾ ਦੀ ਤਲਾਸ਼ੀ ਕੀਤੀ ਗਈ ਤਾਂ ਉਸ ਵਿੱਚੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ।
ਕਿੰਨੀਆਂ ਗੋਲੀਆਂ ਸੀ ਸਰ?
ਗੋਲੀਆਂ ਕਾਊਂਟਿੰਗ ਕਰਨ ਤੇ ਜਿਹੜੀਆਂ ਅੱਸੀ ਹੋਈਆਂ ਜੀ।
ਇਹ ਜਿਹੜਾ ਬੰਦਾ ਫੜਿਆ ਜੀ, ਇਹ 'ਤੇ ਕੋਈ ਅੱਗੇ ਵੀ ਹੈ ਪਰਚਾ ਜਾਂ ਪਹਿਲੀ ਵਾਰੀ ਜਾਂ ਕੋਈ?
ਇਸ ਤੇ ਪਹਿਲਾਂ ਵੀ ਇਹਦੀ ਜਿਹੜੀ ਆ ਸਾਨੂੰ ਇਨਪੁਟ ਆਈ ਸੀ ਕਿ ਇਹ ਬੰਦਾ ਇਸ ਤਰ੍ਹਾਂ ਦਾ ਜਿਹੜਾ ਕੰਮ ਬਾਹਰੋਂ ਲਿਆ ਕੇ ਗੋਲੀਆਂ ਜਿਹੜੀਆਂ ਉਹ ਪਿੰਡਾਂ, ਆਪਣੇ ਪਿੰਡ ਕੰਗਣਾ ਬੇਟ ਤੇ ਹੋਰ ਏਰੀਏ ਦੇ ਵਿੱਚ ਅ, ਜਿਹੜੇ ਐਡਿਕਟਡ ਹੈਗੇ ਆ ਲੜਕੇ, ਉਹਨਾਂ ਨੂੰ ਸਪਲਾਈ ਕਰਦਾ ਹੈ।
ਇਹ ਹੋਰ ਵੀ ਕਿਤੋਂ, ਜਾਣੀ ਕਿੱਥੋਂ ਲੈ ਕੇ ਆਉਂਦਾ ਸੀਗਾ ਤੇ ਕਿੱਥੇ ਸਪਲਾਈ ਕਰਨੀ ਸੀ ਇਹਨੇ?
ਦੇਖੋ, ਹੁਣ ਤੱਕ ਦੀ ਪੁੱਛਗਿੱਛ ਵਿੱਚ ਜਿਹੜੀ ਗੱਲ ਸਾਹਮਣੇ ਆਈ ਆ ਕਿ ਇਹ ਆਪਣੇ nawanshahr ਔਰ ਕੁਛ ਹੋਰ ਇੱਧਰ ਦੇ ਕਸਬੇ ਦੇ ਵਿੱਚੋਂ ਮੈਡੀਕਲ ਸਟੋਰ ਤੋਂ ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਮੇਲ ਮਿਲਾਪ ਕਰਕੇ ਲੈਂਦਾ। ਕੋਈ ਬੰਦੇ ਇਹਨੂੰ ਬਾਹਰ ਪੁਲ 'ਤੇ ਆ ਕੇ ਕਦੀ ਕਹਿੰਦਾ ਮੈਨੂੰ ਇਹ ਕੰਗਣਾ ਪੁਲ 'ਤੇ ਆ ਕੇ ਦੇ ਜਾਂਦੇ ਆ, ਤੇ ਕਦੀ ਇਹ ਵਾਰ-ਵਾਰ ਪੁੱਛਗਿੱਛ 'ਤੇ ਹਲੇ ਬਿਆਨ ਚੇਂਜ ਕਰਦਾ। ਬਾਕੀ ਅਸੀਂ ਡੂੰਘਾਈ ਨਾਲ ਹਲੇ ਹੋਰ ਪੁੱਛਗਿੱਛ ਕਰ ਰਹੇ ਹਾਂ।